ਕਹਿੰਦੇ ਨਸ਼ਾ ਮੁਕਤ ਹੋ ਗਿਆ। ਮੈਂ ਤਰੀਕ ਤੇ ਗਿਆ ਸੀ, ਸਾਰਾ ਦਿਨ ਉੱਥੇ ਖੱਜਲ ਕਰਿਆ ਗਿਆ। ਤਰੀਕ ਤੇ ਤਰੀਕ ਵੀ ਨਸ਼ੇ ਵਾਲੀ ਦੀ ਭੁਗਤ ਕੇ ਆਏਗਾ। ਗਵਾਹੀ ਤੇ ਮੈਂ ਵਾਪਸ ਆਇਆ, ਇੰਨਾ ਖੱਜਲ ਕਰਿਆ, ਸਵੇਰ ਦਾ ਗਿਆ ਹੋਇਆ 10 ਵਜੇ ਦਾ ਤੇ ਵਾਪਸ ਆਇਆ। ਨਸ਼ਾ ਆਹ ਦੇਖ ਲਓ, ਤੁਹਾਡੇ ਸਾਹਮਣੇ ਹੈ। ਇੱਧਰ ਮੂੰਹ ਕਹਾਂ ਕਰ ਮੂੰਹ ਵੀਰਾ, ਆਹ ਦੇਖੋ ਇਹ ਕਿਵੇਂ ਪਾਣੀ ਚ ਆਉਂਦਾ। ਕਿਹੜਾ ਪਿੰਡ ਆ ਤੇਰਾ ਸ਼ਾ? ਤੇ ਪਿੱਛੇ ਦਿਖਾਈ, ਇਹ ਥਾਣਾ ਹੀ ਸਾਡੀ ਬੈਕ ਸਾਈਡ ਜਮਾ। ਇੱਥੋਂ ਆਹ ਲੈਣਾ ਨੇ ਜੀ, ਇਹ ਜਮਾ ਮੇਨ ਬਾਜ਼ਾਰ ਹੈ। ਆਹ ਦੇਖੋ ਹਾਲ, ਕਹਿੰਦੇ ਨਸ਼ਾ ਮੁਕਤ ਹੋ ਗਿਆ। ਮੈਂ ਤਰੀਕ ਤੇ ਗਿਆ ਸੀ, ਸਾਰਾ ਦਿਨ ਉੱਥੇ ਖੱਜਲ ਕਰਿਆ ਗਿਆ। ਤਰੀਕ ਤੇ ਤਰੀਕ ਵੀ ਨਸ਼ੇ ਵਾਲੀ ਦੀ ਭੁਗਤ ਕੇ ਆਏਗਾ। ਗਵਾਹੀ ਤੇ ਮੈਂ ਵਾਪਸ ਆਇਆ, ਇੰਨਾ ਖੱਜਲ ਕਰਿਆ, ਸਵੇਰ ਦਾ ਗਿਆ ਹੋਇਆ 10 ਵਜੇ ਦਾ ਤੇ ਵਾਪਸ ਆਇਆ। ਨਸ਼ਾ ਆਹ ਦੇਖ ਲਓ, ਤੁਹਾਡੇ ਸਾਹਮਣੇ ਹੈ। ਇੱਧਰ ਮੂੰਹ ਕਹਾਂ ਕਰ ਮੂੰਹ ਵੀਰਾ, ਆਹ ਦੇਖੋ ਇਹ ਕਿਵੇਂ ਪਾਣੀ ਚ ਆਉਂਦਾ। ਕਿਹੜਾ ਪਿੰਡ ਆ ਤੇਰਾ ਸ਼ਾ? ਹੈ ਕੋਰ ਵਾਲਾ? ਭਾ ਕੀ ਖਾਦਾ ਕੋਰ ਵਾਲੇ ਤੋਂ ਇੰਨੀ ਦੂਰੋਂ ਆ ਕੇ ਵੇ? ਕੀ ਖਾਦਾ ਪੁੱਤਾ? ਹੈ ਕੰਧ ਕੱਢਦਾ ਸੀਗਾ। ਕੀ ਘੋੜੇ ਖਾਲੇ ਵੱਧ ਕਿੰਨੇ? 10 ਖਾ ਗਿਆ ਹੁਣ ਇਕੱਠੇ ਨਾ ਓਏ। ਪਤੰਦਰਾ ਇਹ ਮਰ ਗਿਆ ਫੇਰ। ਮਜ਼ਦੂਰ ਆ, ਮਜ਼ਦੂਰ ਆ, ਮਜ਼ਦੂਰੀ ਕਰਦਾ ਬਾਈ। ਇਹ ਮਜ਼ਦੂਰ ਆ ਭਾਈ, ਦਿਹਾੜੀ ਆ। ਕਿੱਥੋਂ ਲੈਤਾ ਇਹ ਨਸ਼ਾ? ਆਓ ਸਾਹਮਣੇ ਹਨਾ, ਆਓ ਸਾਹਮਣੇ ਮੈਡੀਕਲ ਨੇ, ਉੱਥੋਂ ਨਸ਼ਾ ਲੈਂਦੇ ਨੇ। ਨਸ਼ਾ ਲੈ ਕੇ ਆਏ, ਆਹ ਹਾਲ ਹੈ। ਮਜ਼ਦੂਰ ਬੰਦਾ ਹੈ, ਕੋਰ ਵਾਲੇ ਪਿੰਡ ਦਾ ਹੈ, ਗਰੀਬ ਘਰ ਦਾ, ਜੇਬ 'ਚ ਵੀ ਹੋਊ ਕਿਸੇ ਦੇ। ਖੜ ਜਾ, ਇੱਥੋਂ ਜਾ ਲਾਣਾ ਨਾ ਕੁਛ ਨਹੀਂ, ਤੈਨੂੰ ਕੁਛ ਨਹੀਂ ਕਹਿੰਦਾ, ਤੈਨੂੰ ਮਾਰਦਾ ਕੁੱਟਦਾ ਨਹੀਂ।
ਆਧਾਰ ਕਾਰਡ ਆ ਬਈ।
ਆਧਾਰ ਕਾਰਡ ਹੋਊਗਾ ਹੈ, ਦੇਖ ਲਿਆ। ਆ ਦੇਖ, ਆਹ ਆਧਾਰ ਕਾਰਡ ਹੈ ਜੀ ਵਿਚਾਰੇ ਦਾ। ਆ ਥਾਣਾ ਇੱਥੋਂ 5 ਮਿੰਟਾਂ ਦੇ ਰਾਹ ਤੇ, 5 ਮਿੰਟ ਕੀ 5 ਮੀਟਰ ਦੇ ਰਾਹ ਤੇ ਥਾਣਾ ਆਏਗਾ। ਚਲੋ ਥਾਣੇ ਵਾਲਿਆਂ ਦਾ ਕੀ ਕਸੂਰ ਹੈ? ਇਹ ਕਸੂਰ ਹੈ ਡਰੱਗ ਇੰਸਪੈਕਟਰ ਮਾਨਸਾ ਦਾ, ਹਨਾ, ਇਹ ਜਿਹੜਾ ਸ਼ਰੇਆਮ ਨਸ਼ਾ ਵਿਕ ਰਿਹਾ ਦੁਕਾਨਾਂ ਪਰ। ਆਹ ਸਾਹਮਣੇ ਮੈਡੀਕਲ ਦੇ ਭੈਣ ਚੋਦਾਂ, ਮੈਂ ਹਜ਼ਾਰ ਵਾਰ ਲੜ ਪਿਆ। ਅੱਜ ਮੈਂ ਤਰੀਕ ਤੇ ਵੀ ਜਾ ਕੇ ਆਇਆਗਾ, ਹੁਣ ਤਰੀਕ ਹਜੇ ਤੱਕ ਗਵਾਹੀ ਨਹੀਂ ਲੈਤੀ ਗਈ। ਸਵੇਰ ਦਾ ਗਿਆ ਹੋਇਆ ਤੇ ਆਹ ਹਾਲ ਦੇਖ ਲਓ। ਇਹ ਤਾਂ ਵਿਚਾਰੇ ਦਾ ਕਸੂਰ ਕੀ ਹੈ, ਮਜ਼ਦੂਰ ਨੇ। ਆ ਲਈ ਫਿਰਦਾ ਨਸ਼ਾ ਤਾਂ ਵਾਧੂ ਆਮ ਨੂੰ ਮਾਮਾ।
ਇਹਨੂੰ ਬਾਈ ਜੀ 2 ਘੰਟੇ ਹੋ ਗਏ ਇੱਥੇ ਬੈਠੇ ਨੂੰ।
ਕਿੰਨਾ ਚਿਰ ਹੋ ਗਿਆ ਜੀ?
2 ਘੰਟੇ ਹੋ ਗਏ ਘੱਟੋ ਘੱਟ।
ਇੱਕ ਆਪਾਂ ਉੱਥੇ ਹੀ ਉੱਥੇ ਨਾ ਆਪਣਾ ਸਰਕਾਰੀ ਹਸਪਤਾਲ ਚ ਚੀਕਾਂ ਮਾਰੀ ਜਾਂਦਾ ਉੱਚੀ ਉੱਚੀ, ਇਹਦੇ ਵਰਗਾ ਮੁੰਡਾ ਪਤਾ ਨਹੀਂ ਕੀ ਖਾ ਰੱਖਿਆਗਾ।
ਆਈ 2 ਘੰਟੇ ਹੋ ਗਏ ਤੇ ਇਹ ਕੁਛ ਕਹਿਣ ਦੀ ਦੁਕਾਨ।
ਬਾਹਲਾ ਬੁਰਾ ਹਾਲ ਹੋ ਰਿਹਾ ਜਵਾਕ ਦਾ, ਐਡਾ ਕੀ ਉਮਰ ਆ ਉਹਦੀ ਵੀ।
ਇਹ ਬਾਈ ਇਹ ਹੁਣ ਮਿਲਦਾ। ਖੜਾ ਹੋ ਕੇ ਦਿਖਾ ਓਏ ਸਾਨੂੰ, ਖੜਾ ਹੋ,
ਖੜਾ ਨਹੀਂ ਹੋਇਆ ਜਾਂਦਾ ਜੀ, ਤੋਂ ਹੁੰਦਾ ਲੱਗਦਾ ਨਹੀਂ।
ਖੜਾ ਹੋ, ਖੜਾ ਹੋ। ਹਾਂ ਠੀਕ ਆ, ਤੁਰ ਤੁਰ ਤੁਰ। ਅੱਜ ਤੋਂ ਬਾਅਦ ਜੇ ਮੈਂ ਦੇਖ ਲਿਆ ਆਹ ਜਵਾਕ ਜੱਲੇ ਭਾਲ। ਕਿੰਨਾ ਦਾ ਮੁੰਡਾ ਆ? ਮੈਂ ਵੀ ਸਿੰਘਾਂ ਦਾ, ਰਮਦਾਸੀਆ ਸਿੰਘਾਂ ਦਾ। ਖੜ ਓਏ, ਆ ਚੱਕਾ ਦਾ ਆਧਾਰ ਕਾਰਡ ਆਧਾਰ ਜੇਬ ਚ ਪਾ, ਤੁਰ ਕੇ ਦਿਖਾ ਦੇਗਾ। ਤੁਰਨ ਨੂੰ ਕਿਹੜਾ ਕਿਹੜਾ। ਇਹ ਤੋਂ ਬਾਅਦ ਤਾਂ ਨਸ਼ਾ ਕਰਦਾ ਕੰਜਰ ਦੇ ਤੁਸੀਂ ਇੱਥੇ ਬੈਠੇ ਹੋ, ਕੁੜੀਆਂ ਦਾ ਰਾਹ ਇਹ, ਕੁੜੀਆਂ ਟੱਪਦੀਆਂ ਨੇ ਤੇ 10 ਢਾਲਾ ਡਿੱਗ ਗਿਆ। ਤੂੰ ਕਰਨ ਦਿਹਾੜੀ ਆਇਆ ਬਾਈ, ਆਹ ਹਾਲ ਹੈ ਪੰਜਾਬ ਦੇ, ਦੇਖ ਲਓ। ਹਜ਼ਾਰਾਂ ਲੋਕ ਟੱਪਦੇ ਨੇ, ਕੋਈ ਇਹਨਾਂ ਨੂੰ ਰੋਕਦਾ ਨਹੀਂ, ਕੋਈ ਕੁਛ ਕਹਿੰਦਾ ਨਹੀਂ। ਇਹਨਾਂ ਦਾ ਹਰ ਕਸੂਰ ਕੋਈ ਨਹੀਂ। ਉਹ ਸਾਹਮਣੇ ਦੇਖਦਾ ਭੈਣ ਚੋਦ, ਉਹ ਵੇਚਦੇ ਨੇ ਕੁੱਤੇ। ਨਾ ਕੋਈ ਪੱਤਰਕਾਰ ਜਾਗਦਾ ਮਾਨਸਾ ਦਾ, ਨਾ ਕੋਈ ਬੰਦਾ ਜਾਗਦਾ। ਜਵਾਕ ਮਰੀ ਜਾਂਦੇ ਨੇ, ਤਮਾਸ਼ਾ ਦੇਖਣ ਵਾਲੇ ਲੋਕ ਨੇ, ਦੇਖਣ ਨੇ ਖੜ ਕੇ ਤਮਾਸ਼ਾ ਦੇਖਣ ਖਾਤਰ। ਲੜਨ ਨਹੀਂ ਜਾਣਦੇ ਵੀ ਲੜਨਾ ਸੀ। ਸਭ ਦੇ ਜਵਾਕ ਨਸ਼ਾ ਕਰ ਕਰ ਮਰੀ ਜਾਂਦੇ ਨੇ। ਇਹ ਵੀ ਕਿਸੇ ਮਾਂ ਦਾ ਜਵਾਕ ਹੈ। ਚੱਲ ਤੈਨੂੰ ਸਭ ਪਾਣੀ ਪੂਣੀ ਪਿਆਵਾਂ, ਖੜਾ ਹੋ ਠੰਡਾ, ਆ ਜਾ, ਮੂੰਹ ਮੱਤ ਮਾਵਾਂ ਹੈ, ਆ ਮੂੰਹ ਮੱਤ ਮਾਵਾਂ ਤੇਰਾ।
ਉਹ ਡੇਗੀ ਪਾਣੀ ਵਾਲੀ।
ਕੋਈ ਗੱਲ ਨਹੀਂ ਯਾਰ, ਮਰ ਜਾਏਗਾ ਭੈਣ ਦਾ ਯਾਰ। ਬੰਦ ਕਰ ਦੇ ਯਾਰ।